ਹੈ ਨਾ, ਸਫਾਈ ਬਹੁਤ ਵੱਡੀ ਚੀਜ਼ ਆ। ਜਿੰਨੀ ਸਫਾਈ ਨਾਲ ਤੁਹਾਨੂੰ ਤੁਹਾਡੇ ਘਰੇ ਖਾਣ ਪੀਣ ਨੂੰ ਚੀਜ਼ ਮਿਲ ਸਕਦੀ ਆ, ਮੈਨੂੰ ਨਹੀਂ ਲੱਗਦਾ ਵੀ ਕਿਤੇ ਵੀ ਦੁਨੀਆ ਦੇ ਕੋਨੇ ਤੇ ਮਿਲੂਗੀ ਜਾਂ ਗੁਰੂ ਘਰ। ਤੇ ਕਹਿਣ ਦਾ ਮਤਲਬ ਇਹ ਹੈ ਵੀ ਯਾਰ ਆਪਾਂ ਬਾਹਰ ਅੱਜ ਕੱਲ੍ਹ ਰੇਹੜੀਆਂ ਤੇ ਇੰਨਾ ਕੁਝ ਖਾਂਦੇ ਆ, ਹੋਰ ਕਰਦੇ ਆ, ਵੀ ਤੁਸੀਂ ਇੱਕ ਚੀਜ਼ ਨੋਟ ਕਰਿਓ, ਜਦੋਂ ਤੁਹਾਨੂੰ ਪੱਕਾ ਪਤਾ ਹੋਵੇ ਨਾ ਵੀ ਆਹ ਦੁਕਾਨ ਦੇ ਉੱਤੇ ਥੋੜੀ ਸਾਫ਼ ਸਫਾਈ ਵੱਧ ਹੈ, ਤਾਂ ਉੱਥੇ ਮੇਲਾ ਲੱਗਿਆ ਰਹਿੰਦਾ ਲੋਕਾਂ ਦਾ। ਉੱਥੇ ਲੋਕਾਂ ਨੂੰ ਐ ਹੁੰਦਾ ਵੀ ਚੀਜ਼ ਸਾਫ਼ ਸਾਫ਼ ਆ, ਸਾਫ਼ ਸੁਥਰੀ ਆ। ਪਰ ਮੇਰੇ ਹਿਸਾਬ ਨਾਲ ਘਰ ਵਰਗੀ ਜਿਹੜੀ ਸਾਫ਼ ਸਫਾਈ ਚੀਜ਼ ਆ, ਜੋ ਘਰ ਵਰਗੀ ਰੋਟੀ ਹੈ, ਕਿਤੇ ਨਹੀਂ ਮਿਲਣੀ ਹੈਗੀ। ਕੋਸ਼ਿਸ਼ ਵੱਧ ਤੋਂ ਵੱਧ ਕਰੋ ਵੀ ਸੌ ਮਹੀਨੇ 'ਚ ਉਨੱਤੀ ਦਿਨ ਤਾਂ ਘਰੇ ਖਾਣਾ ਹੀ ਹੈ, ਕੀ ਕਹਿਣਾ ਇੱਕ ਅੱਧਾ ਦਿਨ ਕਿਤੇ ਬਾਹਰ ਜੇ ਕਿਤੇ ਖਾ ਲਿਆ, ਉਹ ਗੱਲ ਵੱਖਰੀ ਆ। ਘੱਟ ਨੂਣ, ਘੱਟ ਮਿਰਚਾਂ, ਘੱਟ ਮਿੱਠਾ, ਮਿਰਚ ਮਸਾਲੇ ਦਾ ਤਾਂ ਨਾਂ ਹੀ ਛੱਡ ਦਿਓ, ਉਨੇ ਹੀ ਵਧੀਆ ਰਹੋਗੇ। ਸਵਾਦ ਜਿੰਨੇ ਵੀ ਤਰ੍ਹਾਂ ਦੇ ਨੇ, ਸਵਾਦ ਇਹ ਸਾਡੇ ਸਾਰੇ ਮਰਾਉਂਦੇ ਹੀ ਨੇ, ਚਾਹੇ ਰੋਟੀ ਸਵਾਦ ਆ, ਚਾਹੇ ਕਾਸੇ ਘੁੰਮਣ ਫਿਰਨ ਦਾ, ਕੋਈ ਵੀ ਇਹ ਸਾਲਾ ਨੁਕਸਾਨ ਹੀ ਪਹੁੰਚਾਉਂਦਾ ਹੈ। ਸੋ ਇਸ ਕਰਕੇ ਆਪਦਾ ਖਿਆਲ ਰੱਖੋ ਹਰੇਕ ਪਾਸਿਓਂ, ਖਾਸ ਕਰਕੇ ਖਾਣ ਪੀਣ ਤੋਂ। ਜਿਉਂਦੇ ਵੱਸਦੇ ਰਹੋ, ਸਾਦਾ ਜੀਵਨ, ਸਾਦਾ ਭੋਜਨ ਖਾਣ ਦੀ ਕੋਸ਼ਿਸ਼ ਕਰੋ। ਬਾਕੀ ਸਤਿਗੁਰ ਦੇ ਹੱਥ ਆ, ਮਹਾਰਾਜ ਨੇ ਜਿੱਥੇ ਜਿਵੇਂ ਰੱਖਣਾ ਉਹ ਗੱਲ ਵੱਖਰੀ ਆ। ਆਪਦੇ ਵੱਲੋਂ ਆਪਦੇ ਬੱਚਿਆਂ ਨੂੰ ਫਾਸਟ ਫੂਡ ਤੋਂ ਬਚਾਓ, ਘਰ ਦੇ ਖਾਣ ਪਾਣ ਨਾਲ ਲਾਓ, ਖਾਸ ਕਰਕੇ ਦੁੱਧ ਵਧੀਆ ਲਓ, ਘਰ ਦੀ ਲੱਸੀ ਹੋਵੇ, ਮੱਖਣੀ ਹੋਵੇ, ਘਿਓ ਹੋਵੇ, ਇਹਦੇ ਵਰਗੀਆਂ ਰੀਸਾਂ ਹੀ ਨਹੀਂ ਹੈਗੀਆਂ। ਜੇ ਨਿੱਕੇ ਹੁੰਦੇ ਤੋਂ ਜਵਾਕ ਨੂੰ ਆਦਤ ਪਾਓਗੇ ਤਾਂ ਉਹ ਜਿਵੇਂ ਜਿਵੇਂ ਵੱਡਾ ਹੋਊ ਤਾਂ ਉਹਦੇ ਹਾਜ਼ਮਾ ਉਹੋ ਜਿਹਾ ਹੋਣਾ। ਨਹੀਂ ਅੱਜ ਕੱਲ੍ਹ ਤੁਹਾਨੂੰ ਪਤਾ ਹਾਜ਼ਮੇ ਵੀ ਕਿਹੋ ਜਿਹੇ ਹੋ ਗਏ ਹਨ, ਉਹਦਾ ਕਾਰਨ ਇਹੀ ਆ ਬਾਹਰਲੀਆਂ ਅਲਮ ਗਲਮ ਚੀਜ਼ਾਂ। ਸੋ ਸਾਦਾ ਜੀਵਨ ਜੀਓ, ਸਾਦਾ ਭੋਜਨ ਖਾਓ। ਸਤਿ ਸ੍ਰੀ ਅਕਾਲ।